ਸਤਿ ਸ਼੍ਰੀ ਅਕਾਲ, ਮੈਂ ਆ ਬਲਵਿੰਦਰ ਸਿੰਘ, ਹਾਜ਼ਰ ਹਾਂ ਪੰਜਾਬ ਨਿਊਜ਼ ਬੁਲੇਟਿਨ ਲੈ ਕੇ। ਮਾਰਦਾ ਇੱਕ ਨਜ਼ਰ ਖਬਰਾਂ ਦੀਆਂ ਸੁਰਖੀਆਂ ਤੇ। ਕੈਬਨਿਟ ਮੰਤਰੀ ਲਾਲਜੀਤ ਭੁੱਲਰ ਦੀ ਅਗਵਾਈ ਹੇਠ ਤਰਨਤਾਰਨ 'ਚ ਵਿਸ਼ਾਲ ਰੈਲੀ ਕੀਤੀ ਗਈ। ਪੰਜ ਹਜ਼ਾਰ ਬੱਚਿਆਂ ਨੇ ਲਿਆ ਹਿੱਸਾ। ਖੇਡ ਸੱਭਿਆਚਾਰ ਨੂੰ ਹੁਲਾਰਾ ਦੇ ਰਹੀ ਆ ਮਾਨ ਸਰਕਾਰ। ਪਠਾਨਕੋਟ ਬਾਰਡਰ ਵਿਖੇ ਬੀਐਸਐਫ ਦੀ ਚੈੱਕ ਪੋਸਟ ਤੇ ਜਵਾਨਾਂ ਨਾਲ ਕੈਬਨਿਟ ਮੰਤਰੀ ਲਾਲ ਚੰਦ ਨੇ ਕੀਤੀ ਮੁਲਾਕਾਤ। ਪਹਿਲਗਾਮ ਅੱਤਵਾਦ ਦੇ ਹਮਲੇ ਦੀ ਕੀਤੀ ਪੁਰਜ਼ੋਰ ਨਿੰਦਿਆ। ਦਿੱਲੀ ਸਰਕਾਰ ਦੇ ਮੰਤਰੀ ਮਨਜਿੰਦਰ ਸਰਸਾ ਦੀ ਪਾਕਿਸਤਾਨ ਨੂੰ ਖੁੱਲ੍ਹੀ ਚੇਤਾਵਨੀ, ਕਿਹਾ ਆਪਣੇ ਸਿਰ ਬਚਾਓ, ਆਫਤ ਆ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਪਹੁੰਚੇ ਉਮੀਦਵਾਰ ਪਰਉਪਕਾਰ ਘੁੰਮਣ ਦੇ ਘਰ, ਕਿਸਾਨ ਆਗੂਆਂ ਨਾਲ ਕੀਤੀ ਮੁਲਾਕਾਤ, ਸੂਬਾ ਸਰਕਾਰ ਨੂੰ ਲਿਆ ਆੜੇ ਹੱਥੀਂ। ਹੁਣ ਖਬਰਾਂ ਵਿਸਥਾਰ ਨਾਲ। ਅੱਜ ਪੰਜਾਬ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂ ਨੇ ਪਠਾਨਕੋਟ ਬਾਰਡਰ ਵਿਖੇ ਬੀਐਸਐਫ ਦੀ ਚੈੱਕ ਪੋਸਟ ਤੇ ਜਵਾਨਾਂ ਨਾਲ ਮੁਲਾਕਾਤ ਕੀਤੀ ਅਤੇ ਨਾਲ ਹੀ ਉਹਨਾਂ ਨੇ ਹੌਸਲਾ ਅਫਜ਼ਾਈ ਵੀ ਕੀਤੀ ਹੈ। ਇਸ ਦੌਰਾਨ ਮੰਤਰੀ ਨੇ ਕਿਹਾ ਕਿ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਦੀ ਪੁਰਜ਼ੋਰ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ।
ਮੰਤਰੀ ਕਟਾਰੂਚੱਕ ਅਜਿਹੇ ਸਮੇਂ ਫੌਜ ਦੇ ਜਵਾਨਾਂ ਨੂੰ ਮਿਲੇ ਜਦੋਂ ਦੇਸ਼ ਪਹਿਲਗਾਮ ਅੱਤਵਾਦੀ ਹਮਲੇ ਨੂੰ ਲੈ ਕੇ ਗੁੱਸੇ ਵਿੱਚ ਹੈ। ਮੰਤਰੀ ਨੇ ਪੰਜਾਬ ਦੀ ਜਨਤਾ ਨੂੰ ਭਰੋਸਾ ਦਿੱਤਾ ਹੈ ਕਿ ਪੰਜਾਬ ਸਰਕਾਰ ਸਮੇਤ ਹਰ ਕੋਈ ਜਨਤਾ ਨਾਲ ਖੜ੍ਹਿਆ ਹੈ, ਉਹਨਾਂ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈ।
वर्दी में हमारे सोल्जर जो सरहदों के ऊपर पहरा देते हैं और आप लोग जागते हो तो हम लोग सोते हैं सभी लोग। तो आपको मेरा सल्यूट है, आपके काम को, आपकी इंटेग्रिटी को। हम लोग एक सामान्य स्थिति में नहीं है इस वक्त। देश के ऊपर एक बड़ा घाव लगा है, तो सभी देशवासी अभी थोड़ा गुस्से में है और वो गुस्सा हमारा जायज़ भी है। हमारे बच्चों को, हमारे नागरिकों को ऐसा टारगेट किया गया है उन बेईमान लोगों की ओर से जो गैर मनुखी हैं, तो वो अभी उसके लिए लोगों के अंदर जो गुस्सा भी है और जज्बा भी है। तो हमारी ड्यूटी है कि जब आप ऐसा वक्त में गुजर रहे हो, हम भी गुजर रहे हैं, तो ऐसा नहीं है कि आपको लगे कि इधर हम आपके साथ खड़े हैं। मानयोग मुख्यमंत्री सरदार भगवंत सिंह मान जी लगातार सारी सिचुएशन पे पंजाब के अंदर हाई लेवल मीटिंगें चल रही हैं, तो किसी भी तरह की कोई चिंता नहीं।
आपके इर्द गिर्द, आपके आसपास हमारी सभी टीमें काम कर रही हैं।
ਦੱਸ ਦਈਏ ਕਿ ਜੰਮੂ ਕਸ਼ਮੀਰ ਵਿੱਚ ਸੈਰ ਸਪਾਟਾ ਸਥਾਨ ਪਹਿਲਗਾਮ ਤੇ ਸ਼ਰਮਨਾਕ ਹਿੰਸਕ ਘਟਨਾ ਵਿੱਚ ਅੱਤਵਾਦੀਆਂ ਨੇ ਸੈਰ ਸਪਾਟਾ ਕਰਨ ਗਏ ਅਠਾਈ ਯਾਤਰੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ। ਇਸ ਘਟਨਾ ਕਾਰਨ ਸਮੁੱਚੇ ਦੇਸ਼ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਹਰ ਭਾਰਤੀ ਦੀਆਂ ਅੱਖਾਂ ਨਮ ਨੇ ਤੇ ਦਿਲ ਵਿੱਚ ਗੁੱਸਾ ਹੈ। ਭਾਰਤ ਦੇ ਸਾਰੇ ਵਰਗਾਂ ਅਤੇ ਰਾਜਾਂ ਦੇ ਲੋਕ ਸਰਕਾਰ ਦੀ ਪਿੱਠ ਤੇ ਖੜ੍ਹੇ ਨੇ ਅਤੇ ਪਿੰਡ-ਪਿੰਡ ਤੇ ਸ਼ਹਿਰ-ਸ਼ਹਿਰ ਵਿੱਚ ਸੋਗ ਸਭਾਵਾਂ ਵਿੱਚ ਇਸ ਘਿਨਾਉਣੀ ਹਰਕਤ ਦੀ ਨਿੰਦਾ ਕੀਤੀ ਜਾ ਰਹੀ ਹੈ।
ਬਾਈ ਅਪ੍ਰੈਲ ਨੂੰ ਪਹਿਲਗਾਮ ਹਮਲੇ ਤੋਂ ਬਾਅਦ ਪੂਰਾ ਭਾਰਤ ਉੱਬਲ ਰਿਹਾ ਹੈ। ਇੱਕੋ ਇੱਕ ਮੰਗ ਹੈ, ਅੱਤਵਾਦੀਆਂ ਦੀ ਮੌਤ ਅਤੇ ਪਾਕਿਸਤਾਨ ਨੂੰ ਢੁਕਵਾਂ ਜਵਾਬ। ਇਸ ਸਬੰਧ ਵਿੱਚ ਦਿੱਲੀ ਸਰਕਾਰ ਦੇ ਮੰਤਰੀ ਮਨਜਿੰਦਰ ਸਿੰਘ ਸਿਰਸਾ ਨੇ ਗੁਆਂਢੀ ਦੇਸ਼ ਨੂੰ ਸਿੱਧੀ ਚੇਤਾਵਨੀ ਦੇ ਦਿੱਤੀ ਹੈ।
ਦਿੱਲੀ ਮੰਤਰੀ ਮਨਜਿੰਦਰ ਸਿੰਘ ਸਿਰਸਾ ਦਾ ਇਹ ਜਵਾਬ ਇੱਕ ਵੀਡੀਓ ਵਾਇਰਲ ਹੋਣ ਤੋਂ ਬਾਅਦ ਸਾਹਮਣੇ ਆਇਆ, ਜਿਸ ਵਿੱਚ ਪਾਕਿਸਤਾਨੀ ਫੌਜ ਅਤੇ ਹਵਾਈ ਸਲਾਹਕਾਰ ਕਰਨਲ ਤੈਮੂਰ ਰਾਹਤ ਨੂੰ ਕਥਿਤ ਤੌਰ ਤੇ ਲੰਡਨ ਦੇ ਵਿੱਚ ਪਾਕਿਸਤਾਨ ਹਾਈ ਕਮਿਸ਼ਨ ਦੀ ਛੱਤ ਤੋਂ ਭਾਰਤੀ ਹਵਾਈ ਫੌਜ ਦੇ ਗਰੁੱਪ ਕੈਪਟਨ ਅਭਿਨੰਦਨ ਦਾ ਪੋਸਟਰ ਫੜ ਕੇ ਗਲਾ ਵੱਢਣ ਵਾਲੇ ਇਸ਼ਾਰੇ ਕਰਦੇ ਹੋਏ ਵੇਖਿਆ ਗਿਆ।
मैं पाकिस्तान के जो ऐसे घटिया मानसिकता के लोग हैं उनको ये बताना चाहता हूं, आप भारत के लोग अगर प्रदर्शन करेंगे तो आप सिर काटने की धमकियां देंगे। आप अपने सिर बचा लीजिए। पाकिस्तान के लोगों को अपने सिरों को बचा के रखना चाहिए। परले तुम्हारे सिर के ऊपर घूम रही है, धरती तुम्हारी फटने वाली है और अभी भी तुम लोग बेकसूर लोगों के सिर काटने की धमकियां दे रहे हो। तुमने जो हमारे नागरिकों के ऊपर हमला किया है इसका जवाब अभी बाकी है। और इसलिए मैं उनको बताना चाहता हूं जो इंग्लैंड एम्बेसी के बाहर जाकर हमारे भारतीयों को धमकियां दे रहे थे, तुम्हें एक एक को पहचाना जाएगा। ऐसा नहीं है कि लंदन में हम आपसे और इंग्लैंड में हम आपसे हिसाब नहीं ले सकते। इंग्लैंड में और लंदन में भी आपसे हिसाब लिया जाएगा। बच के रहना, जो हमें धमकियां दे के गए हैं वो अपने सिरों को बचा कर रखना। कोई नहीं, इंडियन आर्मी को तो आंखें निकाल के दिखाने की जरूरत नहीं रखते। इंडियन आर्मी आज देश दुनिया की सबसे ताकतवर आर्मी है। ये चार पाकिस्तानी जो गंदगी से भरे हुए लोग हैं, जिनके दिमाग के अंदर गंदगी भर चुकी है, जो सिर काटने वाले लोगों के नाम पर मिठाइयां बांट रहे हैं, एम्बेसी के अंदर केक लेके जा रहे हैं, ऐसे बेहुदा, ऐसे बेकिरक, ऐसे घटिया मानसिकता के लोगों को हमें बोलने की जरूरत नहीं है। हमारी आर्मी उनको जवाब देने के लिए सक्षम है।
ਇਸ ਦੇ ਨਾਲ ਹੀ ਮੰਤਰੀ ਮਨਜਿੰਦਰ ਸਿੰਘ ਸਿਰਸਾ ਨੇ ਦਿੱਲੀ ਵਿੱਚ ਫੈਲੀ ਗੰਦਗੀ ਬਾਰੇ ਵੀ ਵੱਡਾ ਬਿਆਨ ਦਿੱਤਾ। ਉਹਨਾਂ ਕਿਹਾ ਕਿ ਨਰਿੰਦਰ ਮੋਦੀ ਦੀ ਟ੍ਰਿਪਲ ਇੰਜਨ ਸਰਕਾਰ ਹੈ, ਜਿਸ ਦਾ ਮਤਲਬ ਦਿੱਲੀ 'ਚੋਂ ਗੰਦਗੀ ਸਾਫ਼ ਹੋਵੇਗੀ, ਵਿਵਸਥਾ ਖਤਮ ਹੋਵੇਗੀ ਅਤੇ ਦਿੱਲੀ ਵਿਕਸਿਤ ਬਣੇਗੀ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਪੰਜਾਬ ਵਿੱਚ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਹੁਲਾਰਾ ਦੇਣ ਲਈ ਜ਼ਿਲ੍ਹਾ ਪ੍ਰਸ਼ਾਸਨ ਤਰਨਤਾਰਨ ਵੱਲੋਂ ਜਾਗਰੂਕ ਰੈਲੀ ਕੱਢੀ ਗਈ। ਇਸ ਵਿਸ਼ਾਲ ਜਾਗਰੂਕ ਰੈਲੀ ਦੀ ਅਗਵਾਈ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਕੀਤੀ।
ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਪੰਜਾਬ ਦੀ ਨੌਜਵਾਨੀ ਨੂੰ ਨਸ਼ਾ ਮੁਕਤ ਅਤੇ ਸਿਹਤਮੰਦ ਬਣਾਉਣ ਦੇ ਲਈ ਪੰਜਾਬ ਦੇ ਵਿੱਚ ਖੇਡ ਸੱਭਿਆਚਾਰ ਨੂੰ ਮਾਨ ਸਰਕਾਰ ਹੁਲਾਰਾ ਦੇ ਰਹੀ ਹੈ, ਜਿਸ ਤਹਿਤ ਅੱਜ ਤਰਨਤਾਰਨ ਵਿਖੇ ਮੰਤਰੀ ਲਾਲਜੀਤ ਸਿੰਘ ਭੁੱਲਰ ਦੀ ਅਗਵਾਈ ਹੇਠ ਵਿਸ਼ਾਲ ਜਾਗਰੂਕਤਾ ਰੈਲੀ ਕੱਢੀ ਗਈ। ਇੱਥੇ ਸਮੂਹ ਵਿਦਿਆਰਥੀਆਂ ਤੇ ਸ਼ਾਮਲ ਹੋਣ ਵਾਲੇ ਵਿਅਕਤੀਆਂ ਨੂੰ ਨਸ਼ਿਆਂ ਵਿਰੁੱਧ ਪ੍ਰਣ ਦਿਵਾਇਆ ਗਿਆ।
ਤੇ ਹੁਣ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਆਮ ਆਦਮੀ ਪਾਰਟੀ ਦੀ ਸਰਕਾਰ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਚਲਾਈ ਆ, ਉਹਦੇ ਵਿੱਚ ਸਾਰੇ ਸਿਵਲ ਦੇ ਅਫਸਰ, ਪੰਜਾਬ ਪੁਲਿਸ ਦੇ ਅਫਸਰ, ਸਕੂਲਾਂ ਦੇ ਬੱਚੇ, ਸਾਰਿਆਂ ਨੇ ਤਹੱਈਆ ਕਰ ਲਿਆ ਕਿ ਇਹ ਜਿਹੜਾ ਜ਼ਹਿਰ ਸਾਡੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਛੇਵਾਂ ਦਰਿਆ ਦੇ ਰੂਪ ਦੇ ਵਿੱਚ ਪੁਰਾਣੀਆਂ ਪਾਰਟੀਆਂ ਨੇ ਦਿੱਤਾ, ਉਹਨੂੰ ਖਤਮ ਕਰਕੇ ਅਸੀਂ ਦਮ ਲਵਾਂਗੇ। ਤੇ ਉਹਦੇ ਤਹਿਤ ਅੱਜ ਆਪਾਂ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੀ ਗਰਾਊਂਡ ਤੋਂ ਹੁੰਦੇ ਹੋਏ, ਬੋਹੜੀ ਚੌਂਕ ਤੋਂ ਹੁੰਦਿਆਂ ਆ ਗੁਰੂ ਅਰਜਨ ਦੇਵ ਜੀ ਦੇ ਪਾਵਨ ਪਵਿੱਤਰ ਸਥਾਨ ਤੇ ਆਪਾਂ ਨਤਮਸਤਕ ਹੋਣ ਜਾਣਾ। ਤੇ ਮੇਰੇ ਪਿਆਰੇ ਬੱਚਿਓ, ਪੁਰਾਣੀਆਂ ਸਰਕਾਰਾਂ ਦੇ ਵਿੱਚ ਲੀਡਰਾਂ ਵੱਲੋਂ, ਮੋਹਤਬਰਾਂ ਵੱਲੋਂ ਪੁਸ਼ਤ ਪਨਾਹੀ ਕੀਤੀ ਜਾਂਦੀ ਸੀ, ਤੇ ਸਾਡੀ ਸਰਕਾਰ ਦੇ ਵਿੱਚ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ। ਤੇ ਪਹਿਲਾਂ ਤੋਂ ਹੀ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਤਿੰਨ ਸਾਲ ਤੋਂ ਵੱਧ ਸਮਾਂ ਬੀਤ ਗਿਆ। ਡੀਸੀ ਸਾਹਿਬ ਬੈਠੇ ਆ, ਐਸਐਸਪੀ ਸਾਹਿਬ ਨੂੰ ਵੀ ਅਸੀਂ ਖੁਦ ਕਹਿੰਦੇ ਰਹਿੰਦੇ ਆ ਵੀ ਜੇ ਕੋਈ ਸਾਡਾ ਮੋਹਤਬਰ ਇਹੋ ਜਿਹੇ ਮਾੜੇ ਅਨਸਰ ਮਗਰ, ਸਮਗਲਰ ਜਾਂ ਕੋਈ ਗੈਂਗਸਟਰ ਆ, ਸਮਾਜ ਵਿਰੋਧੀ ਅਨਸਰ ਆ, ਉਹਦੇ ਪਿੱਛੇ ਕੋਈ ਫੋਨ ਕਰਦਾ ਹੈ ਜਾਂ ਉਹਦੇ ਪਿੱਛੇ ਥਾਣੇ ਜਾਂ ਐਸਐਸਪੀ ਦਫ਼ਤਰ ਆ ਕੇ ਕਿਸੇ ਦੀ ਸਿਫਾਰਿਸ਼ ਕਰਦਾ, ਤੇ ਬੇਸ਼ੱਕ ਸਾਡੇ ਆਗੂ ਤੇ ਵੀ ਪਰਚਾ ਕਰਕੇ ਉਹਨੂੰ ਅੰਦਰ ਕਰ ਦਿਓ। ਸਾਡੀ ਸਰਕਾਰ ਬਣੀ ਤੋਂ ਨਾ ਕਿਸੇ ਸਾਡੇ ਮੋਹਤਬਰ, ਨਾ ਕਿਸੇ ਸਰਪੰਚ ਤੇ ਨਾ ਚੇਅਰਮੈਨ।
ਇਸ ਵਿਸ਼ਾਲ ਜਾਗਰੂਕਤਾ ਰੈਲੀ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀਆਂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸਕੂਲੀ ਵਿਦਿਆਰਥੀ, ਖਿਡਾਰੀ ਅਤੇ ਸਮਾਜ ਦੇ ਹਰ ਵਰਗ ਨਾਲ ਸੰਬੰਧਿਤ ਵਿਅਕਤੀ ਵੱਡੀ ਗਿਣਤੀ ਵਿੱਚ ਹਿੱਸਾ ਲਿਆ।
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਲੁਧਿਆਣਾ 'ਚ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ ਦੇ ਘਰ ਪਹੁੰਚੇ, ਜਿੱਥੇ ਉਹਨਾਂ ਨੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਵਰਕਰਾਂ ਨਾਲ ਮੀਟਿੰਗ ਕੀਤੀ ਹੈ ਤੇ ਉਹਨਾਂ ਨੇ ਕਿਸਾਨਾਂ ਦੇ ਨਾਲ ਵੀ ਮੀਟਿੰਗ ਕੀਤੀ ਹੈ ਤੇ ਕਿਹਾ ਵੀ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਤਰੱਕੀ ਨੂੰ ਲੈ ਕੇ ਅੱਗੇ ਜਾ ਸਕਦੀ ਹੈ।
ਇਸ ਮੀਟਿੰਗ ਦੌਰਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਵਾਹਿਦ ਖੇਤਰੀ ਪਾਰਟੀ ਹੈ, ਜਿਸ ਨੇ ਪੰਜਾਬ ਦੀ ਤਰੱਕੀ ਅਤੇ ਬਿਹਤਰੀ ਲਈ ਕੰਮ ਕੀਤਾ ਹੈ।
ਕੇਜਰੀਵਾਲ ਨੇ ਇੱਕ ਇੱਕ ਬੰਦਾ ਆਪਣਾ ਖਾਸ ਚੀਫ ਮਿਨਿਸਟਰ ਹਾਊਸ ਤੋਂ ਲੈ ਕੇ ਹਰ ਮਿਨਿਸਟਰਾਂ ਦੇ ਦਫ਼ਤਰ 'ਚ ਬਿਠਾਤਾ ਹੈ। ਸਾਰੇ ਫੈਸਲੇ, ਸਾਰੀਆਂ ਹੀ ਫਾਈਲਾਂ ਪਹਿਲੇ ਉਹ ਦੇਖਦੇ ਆ। ਤੇ ਮੈਂ ਕਹਿੰਦਾ ਆ ਇੱਕ ਬਹੁਤ ਵੱਡੀ ਵਾਇਲੇਸ਼ਨ ਹੈ ਜਿਹੜੀ ਓਥ ਲਿੱਤੀ ਗਈ ਸੀ ਚੀਫ ਮਿਨਿਸਟਰ ਨੇ ਤੇ ਮਿਨਿਸਟਰਾਂ ਨੇ ਓਥ ਆਫ ਸੀਕ੍ਰੇਸੀ ਆ, ਉਹਦੀ ਬਹੁਤ ਵੱਡੀ ਵਾਇਲੇਸ਼ਨ ਹੈ। ਇਸ ਵਾਇਲੇਸ਼ਨ ਦੇ ਮੈਨੂੰ ਲੱਗਦਾ ਕ੍ਰਿਮੀਨਲ ਕੇਸ ਵੀ ਹੋ ਸਕਦਾ ਇਹਨਾਂ ਦੇ।
Official secret.
Official secret act ਹੈ। ਤੁਸੀਂ ਜਿਹੜੇ ਬੰਦੇ ਨੇ ਸਹੁੰ ਨਹੀਂ ਖਾਧੀ, ਜੇ ਮਿਨਿਸਟਰ ਨਹੀਂ, ਉਹ ਮਿਨਿਸਟਰ ਦੀ ਪੋਜੀਸ਼ਨ 'ਚ ਬਹਿ ਕੇ ਉੱਥੇ ਮਿਸਯੂਜ਼ ਕਰ ਰਿਹਾ। ਆਹੀ ਕਾਰਨ ਹੈ ਕਿਉਂਕਿ ਇਹਨੂੰ ਇੰਟਰਸਟ ਹੀ ਨਹੀਂ ਕਿ ਫਰੀਦਕੋਟ 'ਚ ਕੀ ਹੋ ਰਿਹਾ, ਤਰਨਤਾਰਨ 'ਚ ਕੋਈ ਮਰ ਰਿਹਾ, ਜਿਉ ਰਿਹਾ, ਕਿਉਂਕਿ ਆਹ ਲੋਕੀ ਕਨੈਕਟਡ ਹੀ ਨਹੀਂ ਪੰਜਾਬ ਨਾਲ। ਸੋ ਲਾਵਾਰਸ ਹੋਇਆ ਪਿਆ ਪੰਜਾਬ। ਤੋਂ ਮੈਂ ਬੇਨਤੀ ਕਰਦਾ, ਮੈਂ ਸਾਰੇ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਆਪਾਂ ਦਸ ਸਾਲ ਐਕਸਪੈਰੀਮੈਂਟ ਕਰਕੇ ਦੇਖ ਲਿਆ। ਪੰਜਾਬ ਦੀ ਅਸਲੀ ਵਾਰਿਸ ਪਾਰਟੀ ਅਕਾਲੀ ਦਲ ਹੈ, ਜਿਹਦੇ ਜਿਹਦੀ ਸੋਚ ਦੀ ਪੰਜਾਬ ਪ੍ਰਤੀ ਹੈ। ਅਕਾਲੀ ਦਲ ਵਿਸ਼ਵਾਸ ਦਿਵਾਉਂਦਾ ਹੈ ਕਿ ਅਸੀਂ ਵਾਪਸ, ਤੁਸੀਂ ਸਾਡੇ ਸਿਰ ਤੇ ਹੱਥ ਰੱਖੋ, ਇੱਥੇ ਗੁੰਡਾਗਰਦੀ ਦਾ ਰਾਜ, ਟੈਰਰਿਜ਼ਮ ਦਾ ਰਾਜ, ਗੈਂਗਸਟਰ ਦਾ ਰਾਜ, ਆ ਡਰੱਗ ਪੁਸ਼ਰ ਦਾ ਰਾਜ ਸਾਰਾ ਖਤਮ ਕਰ ਦਾਂਗੇ, ਕਿਉਂਕਿ ਸਾਡੇ ਵਾਸਤੇ ਪੰਜਾਬ ਜਾਨ ਹੈ। ਜੇ ਪੰਜਾਬ ਡਿਸਟਰਬ ਹੁੰਦਾ ਤੇ ਸਭ ਤੋਂ ਵੱਡਾ ਨੁਕਸਾਨ ਅਕਾਲੀ ਦਲ ਦਾ, ਇਹਨਾਂ ਦਾ ਨਹੀਂ ਹੈ, ਆ ਜਿਹੜੀਆਂ ਨੈਸ਼ਨਲ ਪਾਰਟੀਆਂ ਇਹਨਾਂ ਦਾ ਨਹੀਂ ਹੈ। ਤੋ ਇਸ ਕਰਕੇ bring back your own party, ਆਪਣੀ ਪਾਰਟੀ ਨੂੰ ਤਗੜਾ ਕਰੋ ਤੇ ਤੁਸੀਂ ਆਪਣੀ ਪਾਰਟੀ ਦੇ ਜੋ ਜਦੋਂ ਵੀ ਰਾਜ ਆਇਆ, ਤੁਸੀਂ ਦੇਖਿਆ ਕਿਵੇਂ ਪੰਜਾਬ ਵਿੱਚ ਅਮਨ ਸ਼ਾਂਤੀ ਰਹੀ ਹੈ, ਭਾਈਚਾਰਕ ਸਾਂਝ ਰਿਹਾ ਤੇ ਡਿਵੈਲਪਮੈਂਟ ਰਹੀ।
ਇਸ ਦੌਰਾਨ ਉਹਨਾਂ ਸੂਬਾ ਸਰਕਾਰ ਤੇ ਵੀ ਸਵਾਲ ਚੁੱਕੇ ਅਤੇ ਕਿਹਾ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਖਰਾਬ ਹੋ ਚੁੱਕੀ ਹੈ, ਜੋ ਪੰਜਾਬ ਦੇ ਲੋਕਾਂ ਨੂੰ ਨੁਕਸਾਨ ਪਹੁੰਚਾ ਰਹੀ ਹੈ। ਉਹਨਾਂ ਕਿਹਾ ਕਿ ਪੰਜਾਬ ਦੀ ਕਿਸੇ ਵੀ ਪਾਰਟੀ ਨੂੰ ਕਿਸਾਨਾਂ ਤੇ ਲੋਕਾਂ ਦਾ ਦਰਦ ਨਹੀਂ ਹੈ, ਅਕਾਲੀ ਦਲ ਲੋਕਾਂ ਦਾ ਦਰਦ ਜਾਣਦੀ ਹੈ।
ਲੁਧਿਆਣਾ ਦੇ ਨੇੜੇ ਪਿੰਡ ਅਖਾੜਾ ਵਿੱਚ ਬਾਇਓਗੈਸ ਫੈਕਟਰੀ ਦੇ ਵਿਰੋਧ ਕਾਰਨ ਪੁਲਿਸ ਅਤੇ ਪਿੰਡ ਵਾਸੀਆਂ ਵਿਚਾਲੇ ਝੜਪ ਹੋ ਗਈ। ਪੁਲਿਸ ਨੇ ਲਾਠੀਚਾਰਜ ਕੀਤਾ ਅਤੇ ਕਈ ਲੋਕਾਂ ਨੂੰ ਹਿਰਾਸਤ ਵਿੱਚ ਲੈ ਲਿਆ। ਪਿੰਡ ਵਾਸੀ ਫੈਕਟਰੀ ਦੇ ਨਿਰਮਾਣ ਦਾ ਵਿਰੋਧ ਕਰ ਰਹੇ ਹਨ।
ਲੁਧਿਆਣਾ ਦੇ ਜਗਰਾਉਂ ਸ਼ਹਿਰ ਨੇੜੇ ਪਿੰਡ ਅਖਾੜਾ ਵਿੱਚ ਪੁਲਿਸ ਅਤੇ ਪਿੰਡ ਵਾਸੀ ਆਹਮੋ ਸਾਹਮਣੇ ਹੋ ਗਏ। ਪ੍ਰਸ਼ਾਸਨ ਨੇ ਵੱਡੀ ਗਿਣਤੀ ਵਿੱਚ ਪੁਲਿਸ ਕਰਮਚਾਰੀ ਤਾਇਨਾਤ ਕੀਤੇ। ਪਿੰਡ ਵਿੱਚ ਸਥਾਪਿਤ ਕੀਤੀਆਂ ਜਾ ਰਹੀਆਂ ਬਾਇਓਗੈਸ ਫੈਕਟਰੀਆਂ ਨੂੰ ਬੰਦ ਕਰਨ ਦੇ ਲਈ ਪਿਛਲੇ ਕਈ ਮਹੀਨਿਆਂ ਤੋਂ ਵਿਰੋਧ ਪ੍ਰਦਰਸ਼ਨ ਚੱਲ ਰਹੇ ਨੇ। ਜ਼ਿਲ੍ਹਾ ਪ੍ਰਸ਼ਾਸਨ ਕੱਲ੍ਹ ਤੋਂ ਹੀ ਇਸ ਵਿਰੋਧ ਪ੍ਰਦਰਸ਼ਨ ਨੂੰ ਖਿੰਡਾਉਣ ਦੀ ਯੋਜਨਾ ਬਣਾ ਰਿਹਾ ਸੀ। ਸੋ ਪੁਲਿਸ ਪ੍ਰਸ਼ਾਸਨ ਵੱਲੋਂ ਪੰਜ ਸੌ ਤੋਂ ਵੱਧ ਪੁਲਿਸ ਮੁਲਾਜ਼ਮ ਨੂੰ ਮੌਕੇ ਤੇ ਤਾਇਨਾਤ ਕੀਤਾ ਗਿਆ। ਸੀਨੀਅਰ ਪੁਲਿਸ ਅਧਿਕਾਰੀਆਂ ਨੇ ਪ੍ਰਦਰਸ਼ਨਕਾਰੀ ਔਰਤਾਂ ਨੂੰ ਅਪੀਲ ਕੀਤੀ ਕਿ ਉਹ ਪੁਰਸ਼ਾਂ ਨੂੰ ਆਪਣਾ ਵਿਰੋਧ ਖਤਮ ਕਰਨ ਲਈ ਕਹਿਣ, ਪਰ ਵਿਰੋਧ ਨੂੰ ਵੇਖਦਿਆਂ ਪੁਲਿਸ ਮੁਲਾਜ਼ਮਾਂ ਨੇ ਲਾਠੀ ਚਾਰਜ ਕੀਤਾ। ਨਾਅਰੇਬਾਜ਼ੀ ਕਰ ਰਹੇ ਲੋਕਾਂ ਨੂੰ ਖੇਤਾਂ ਤੋਂ ਭਜਾ ਦਿੱਤਾ ਗਿਆ। ਇਸ ਕਾਰਵਾਈ ਤੋਂ ਪਹਿਲਾਂ ਹੀ ਪ੍ਰਸ਼ਾਸਨ ਕਈ ਕਿਸਾਨ ਆਗੂਆਂ ਨੂੰ ਹਿਰਾਸਤ ਵਿੱਚ ਲੈ ਕੇ ਜਾ ਚੁੱਕਿਆ ਸੀ। ਸੋ ਪੁਲਿਸ ਮੁਲਾਜ਼ਮਾਂ ਨੇ ਪ੍ਰਦਰਸ਼ਨਕਾਰੀਆਂ ਦੇ ਸ਼ੈੱਡ ਅਤੇ ਟੈਂਟ ਉਖਾੜ ਦਿੱਤੇ, ਜਿਸ ਕਾਰਨ ਪਿੰਡ ਦੇ ਲੋਕਾਂ ਵਿੱਚ ਪੁਲਿਸ ਪ੍ਰਤੀ ਭਾਰੀ ਗੁੱਸਾ ਹੈ। ਉਧਰ ਕਿਸਾਨਾਂ ਦਾ ਕਹਿਣਾ ਹੈ ਕਿ ਪੁਲਿਸ ਨੇ ਉਹਨਾਂ ਦੇ ਕਈ ਲੋਕਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਹੈ। ਫਿਲਹਾਲ ਇਹ ਪਤਾ ਨਹੀਂ ਲੱਗ ਸਕਿਆ ਕਿ ਹਿਰਾਸਤ ਵਿੱਚ ਲਏ ਗਏ ਲੋਕਾਂ ਨੂੰ ਕਿੱਥੇ ਲਿਆਇਆ ਗਿਆ ਹੈ।
ਸਾਨੂੰ ਲਗਭਗ ਚਾਰ ਕੁ ਵਜੇ ਜੀ, ਪੌਣੇ ਕੁ ਪੰਜ, ਸਾਢੇ ਚਾਰ ਵਜੇ ਸਾਡੇ ਪਿੰਡ 'ਚ ਪੂਰੀ ਹਫੜਾ ਦਫੜੀ ਮੱਚ ਗਈ।
ਪੌਣੇ ਪੰਜ
ਸਾਰੇ ਜਿੰਨੇ ਗੁਰੂ ਘਰਾਂ ਦੇ ਵਿੱਚ ਵੀ ਜਾ ਕੇ ਇਹਨਾਂ ਨੇ ਅਨਾਉਂਸਮੈਂਟਾਂ ਵੀ ਕਰਨ ਤੋਂ ਬੰਦ ਕੀਤਾ, ਧੱਕਾ ਮੁੱਕੀ ਕੀਤੀ ਆ, ਪੂਰਾ ਜਾਣੀ ਕਿ ਧੱਕਾ ਕੀਤਾ। ਮੈਂ ਸਰਕਾਰ ਨੂੰ ਇਹ ਬਹੁਤ ਨਿੰਦਣਯੋਗ ਗੱਲ ਆ, ਜਿਹੜਾ ਸਾਡਾ ਸਾਲ ਹੋ ਗਿਆ ਧਰਨਾ ਚੱਲਦੇ ਨੂੰ, ਸ਼ਾਂਤਮਈ ਬੈਠੇ ਹਾਂ ਅਸੀਂ, ਆਪਦੀ ਜਗ੍ਹਾ 'ਤੇ ਬੈਠੇ ਹਾਂ, ਸਾਡਾ ਸਾਰਾ ਸ਼ੈੱਡ ਇਹਨਾਂ ਨੇ ਢਾਹ ਤਾ। ਸਾਡਾ ਜਿਹੜਾ ਜੋ ਵੀ ਸਾਡਾ ਆਪਦੀ ਪਰਸਨਲ ਪ੍ਰਾਪਰਟੀ ਦੇ ਵਿੱਚ ਬਣਿਆ ਹੋਇਆ ਸੀਗਾ, ਸਾਰਾ ਢਾਹ ਤਾ ਇਹਨਾਂ ਨੇ।
ਅੱਗੇ ਦੀ ਰਣਨੀਤੀ ਤੁਹਾਡੀ ਕੀ ਹੈ ਜੀ?
ਅੱਗੇ 'ਚ ਕੋਈ ਗੱਲ ਨਹੀਂ ਜੀ, ਜੇ ਇਹਨਾਂ ਨੇ ਢਾਤਾ, ਸਾਡਾ ਨਗਰ ਸਾਰਾ ਇਕੱਠਾ ਵਾ, ਅਸੀਂ ਜੋ ਵੀ ਆ ਅੱਗੇ ਫੈਸਲਾ ਜਿਵੇਂ ਸਾਡਾ ਨਗਰ ਦੀ ਸਹਿਮਤੀ ਹੋਊਗੀ, ਅਸੀਂ ਚੱਲਣ ਨਹੀਂ ਦੇਣੀ। ਜੇ ਚਾਹੇ ਜਿੰਨਾ ਮਰਜ਼ੀ ਜੋ ਲੈਣ, ਚਾਹੇ ਸਾਡਾ ਸਾਰੇ ਪਿੰਡ ਨੂੰ ਅਰੈਸਟ ਕਰ ਲੈਣ, ਕਿ ਇਹ ਇਹ ਤਾਂ ਹੈ ਨਹੀਂ ਜੀ ਕੋਈ ਰੋੜੀ ਤਾਂ ਹੈ ਨਹੀਂ ਵੀ ਚੱਕ ਕੇ ਸਿੱਟ ਦੇਣੀ ਆ। ਫੈਕਟਰੀ ਬਣਨੀ ਆ, ਬੜਾ ਟਾਈਮ ਲੱਗ ਜਾਣਾ, ਪਰ ਅਸੀਂ ਜਿੱਥੇ ਤੱਕ ਮਰਜ਼ੀ, ਸਾਨੂੰ ਚਾਹੇ ਜੇਲ੍ਹਾਂ ਵੀ ਕੱਟਣੀਆਂ ਪੈ ਜਾਣ, ਕੁਛ ਕਰਨਾ ਪਵੇ, ਅਸੀਂ ਫੈਕਟਰੀ ਚੱਲਣ ਨਹੀਂ ਦੇਣੀ। ਸਾਡਾ ਇਹ ਪੂਰਾ ਸਾਡਾ ਟੋਟਲ ਪੈਂਤੀ ਚਾਲੀ ਲੱਖ ਰੁਪਇਆ ਹੁਣ ਤੱਕ ਖਰਚਾ ਗਿਆ, ਜਿਹੜਾ ਅੱਜ ਸਾਡਾ ਨੁਕਸਾਨ ਦਸ ਲੱਖ ਦਾ ਅੱਜ ਨੁਕਸਾਨ ਕਰਤਾ। ਜਿਹੜਾ ਸਾਡਾ ਉੱਥੇ ਸ਼ੈੱਡ ਸੁੱਡ ਪਾਇਆ ਸੀ, ਕਿਚਨ ਕੁਚਨ ਸਾਰਾ ਕੁਝ ਬਣਾਇਆ ਸੀ, ਸਾਡਾ ਆਪਦੇ ਥਾਂ 'ਤੇ ਪਾਇਆ, ਉਹ ਸਾਰਾ ਭੰਨ ਤੋੜ ਕਰਕੇ ਟਰੱਕਾਂ 'ਚ ਲੋਡ ਕਰ ਲਿਆ।
ਇਸ ਘਟਨਾ ਤੋਂ ਬਾਅਦ ਪੂਰੇ ਪਿੰਡ ਨੂੰ ਪੁਲਿਸ ਕੈਂਪ ਵਿੱਚ ਤਬਦੀਲ ਕਰ ਦਿੱਤਾ ਗਿਆ। ਅੱਜ ਸਵੇਰੇ ਸਾਢੇ ਚਾਰ ਵਜੇ ਦੇ ਕਰੀਬ ਪਿੰਡ ਵਿੱਚ ਅਫੜਾ ਤਫੜੀ ਮਚ ਗਈ। ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਵੀ ਬੰਦ ਕਰ ਦਿੱਤੇ ਗਏ। ਪਿੰਡ ਦੇ ਸਾਰੇ ਲੋਕ ਇਕੱਠੇ ਨੇ ਅਤੇ ਕਿਹਾ ਕਿ ਕਿਸੇ ਵੀ ਹਾਲਤ ਵਿੱਚ ਫੈਕਟਰੀ ਨਹੀਂ ਬਣਨ ਦਿੱਤੀ ਜਾਏਗੀ। ਅੱਜ ਪੁਲਿਸ ਨੇ ਪਿੰਡ ਵਾਸੀਆਂ ਦੁਆਰਾ ਲਗਾਏ ਗਏ ਤੰਬੂਆਂ ਨੂੰ ਉਖਾੜ ਦਿੱਤਾ ਹੈ। ਇਹ ਵਿਰੋਧ ਪ੍ਰਦਰਸ਼ਨ ਪਿਛਲੇ ਇੱਕ ਸਾਲ ਤੋਂ ਚੱਲ ਰਿਹਾ ਸੀ। ਅੱਜ ਪੂਰਾ ਪਿੰਡ ਸੀਲ ਕਰ ਦਿੱਤਾ ਗਿਆ।
ਅੱਜ ਲੁਧਿਆਣਾ ਪੁਲਿਸ ਕਮਿਸ਼ਨਰ ਵਿਪਨ ਸ਼ਰਮਾ ਨੇ ਪ੍ਰੈਸ ਕਾਨਫਰੰਸ ਕਰਕੇ ਵੱਡਾ ਖੁਲਾਸਾ ਕੀਤਾ। ਉਹਨਾਂ ਕਿਹਾ ਕਿ ਦਸ ਦਿਨ ਪਹਿਲਾਂ ਕੁਝ ਨਸ਼ਾ ਤਸਕਰਾਂ ਨੂੰ ਆਇਡੈਂਟੀਫਾਈ ਕੀਤਾ ਗਿਆ ਸੀ ਅਤੇ ਯੁੱਧ ਨਸ਼ਾ ਵਿਰੁੱਧ ਨੂੰ ਚੇਂਜ ਕਰਦੇ ਹੋਏ ਪ੍ਰਭਾਵਸ਼ਾਲੀ ਬਣਾਉਣ ਦੇ ਲਈ ਚਾਰ ਤੋਂ ਸੱਤ ਵਜੇ ਦੇ ਰੇਡ ਦਾ ਸਮਾਂ ਰੱਖਿਆ ਗਿਆ।
ਲੁਧਿਆਣਾ ਪੁਲਿਸ ਕਮਿਸ਼ਨਰ ਨੇ ਨਸ਼ਿਆਂ ਨੂੰ ਲੈ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਵਿੱਚ ਉਹਨਾਂ ਕਿਹਾ ਕਿ ਹੈਬੋਵਾਲ ਸਮੇਤ ਜਵਾਹਰ ਨਗਰ ਕੈਂਪ ਦੇ ਵਿੱਚ ਇਹ ਛਾਪੇਮਾਰੀ ਕੀਤੀ ਗਈ ਸੀ ਅਤੇ ਇਸ ਦੌਰਾਨ ਅੱਠ ਬੰਦੇ ਫਰਾਰ ਹੋ ਗਏ। ਉਹਨਾਂ ਕਿਹਾ ਕਿ ਸਭ ਕਿਰਾਏ ਦੇ ਮਕਾਨਾਂ ਦੇ ਵਿੱਚ ਰਹਿੰਦੇ ਸਨ ਅਤੇ ਇਹਨਾਂ ਦੀ ਕੋਈ ਵੈਰੀਫਿਕੇਸ਼ਨ ਵੀ ਨਹੀਂ ਹੈ। ਉਹਨਾਂ ਕਿਹਾ ਕਿ ਵੈਰੀਫਿਕੇਸ਼ਨ ਵੀ ਕਿਸੇ ਹੋਰ ਦੇ ਨਾਮ ਦੀ ਕਰਵਾਈ ਹੋਈ ਹੈ। ਉਹਨਾਂ ਕਿਹਾ ਕਿ ਇਸ ਨੂੰ ਲੈ ਕੇ ਜਿੱਥੇ ਮਕਾਨ ਮਾਲਕਾਂ ਖਿਲਾਫ ਵੀ ਕਾਰਵਾਈ ਹੋਵੇਗੀ, ਤਾਂ ਉੱਥੇ ਹੀ ਨਸ਼ਾ ਤਸਕਰਾਂ ਨੂੰ ਵੀ ਨਹੀਂ ਬਖਸ਼ਿਆ ਜਾਵੇਗਾ।
ਹੁਣ ਅੱਜ ਦਾ ਆਪਰੇਸ਼ਨ ਜਿਹੜਾ ਸੀਗਾ ਸਕਸੈਸਫੁਲ ਰਿਹਾ। ਡਿਟੇਲਸ ਜਿਹੜੀਆਂ ਉਹ ਬਾਅਦ ਚ ਤੁਹਾਨੂੰ ਦੱਸ ਦਿੱਤੀ ਜਾਣਗੀਆਂ। ਪੱਚੀ ਨਟੋਰੀਅਸ ਬੰਦੇ ਹੱਬੋਵਾਲ ਦੇ, ਹੱਬੋਵਾਲ ਜਨਰਲ ਏਰੀਆ, ਮੈਂ ਜਨਰਲ ਏਰੀਆ ਬਾਰੇ ਦੱਸ ਰਿਹਾ, ਤੇ ਜਵਾਹਰ ਨਗਰ ਕੈਂਪ ਦੇ, ਉਹਨਾਂ ਨੂੰ ਟਾਰਗੇਟ ਕੀਤਾ ਗਿਆ। ਉਹਨਾਂ ਵਿੱਚੋਂ ਛੇ ਬੰਦੇ ਜਿਹੜੇ ਸੀਗੇ ਉਹ ਘਰ ਹੀ ਮਿਲ ਗਏ। ਠੀਕ ਹੈ ਜੀ। ਰਿਕਵਰੀਜ਼ ਵੀ ਹੋਈਆਂ, ਛੋਟੀਆਂ ਹੋਈਆਂ ਲੇਕਿਨ ਰਿਕਵਰੀਜ਼ ਹੋਈਆਂ। ਤੇ ਉਨ ਪੱਚੀ ਬੰ ਜਿਹੜੇ ਬੰਦੇ ਸੀਗੇ, ਅੱਠ ਬੰਦੇ ਆਪਣੇ ਘਰ ਚੇਂਜ ਕਰਕੇ ਦੂਜੇ ਜ਼ਿਲ੍ਹੇ 'ਚ ਜਾ ਚੁੱਕੇ ਹੈ।
ਸੋ ਬੋਲਣ ਦਾ ਮਤਲਬ ਇਹ ਹੈ ਕਿ ਤੁਸੀਂ ਟੋਟਲ ਘੇਰਾ ਪਾਓ, ਸਰਚ ਕਰੋ ਜੀ, ਤਿੰਨ ਚਾਰ ਘੰਟੇ ਕੁਝ ਮਿਲੇ ਨਾ, ਕੋਈ ਫਾਇਦਾ ਨਹੀਂ। You plan it and then execute it. ਤੇ ਇਹ ਇੱਕ ਇਹ ਅੱਛੀ ਕਾਮਯਾਬੀ ਹੈ, ਅੱਛੀ ਅ, ਅੱਛੀ ਅੱਛੀ ਸਟਾਰਟ ਹੈ ਐਂਡ ਹਫਤਾ ਦਸ ਦਿਨ ਚ ਆਪਾਂ ਇੱਕ ਆਪਰੇਸ਼ਨ ਇਦਾਂ ਦਾ ਕਰਨਾ ਹੀ ਕਰਨਾ।
ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਵੱਡੇ ਪੱਧਰ ਤੇ ਸੂਬੇ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਆਗਾਜ਼ ਕੀਤਾ ਹੋਇਆ ਹੈ, ਜਿਸ ਵਿੱਚ ਜਲਦ ਤੋਂ ਜਲਦ ਪੰਜਾਬ ਨੂੰ ਨਸ਼ਾ ਮੁਕਤ ਕਰਨ ਦਾ ਟੀਚਾ ਰੱਖਿਆ ਗਿਆ ਹੈ।
ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਨੂੰ ਲੈ ਕੇ ਦੇਸ਼ ਭਰ ਦੇ ਲੋਕ ਭਾਰੀ ਗੁੱਸਾ ਹੈ। ਇਸ ਦੇ ਨਾਲ ਹੀ ਚਰਨਜੀਤਪੁਰਾ ਦੀ ਮਾਰਕੀਟ ਐਸੋਸੀਏਸ਼ਨ ਵਿੱਚ ਇਸ ਘਟਨਾ ਨੂੰ ਲੈ ਕੇ ਗੁੱਸਾ ਦੇਖਣ ਨੂੰ ਮਿਲਿਆ।
ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਸੰਬੰਧੀ ਚਰਨਜੀਤਪੁਰਾ ਐਸੋਸੀਏਸ਼ਨ ਵੱਲੋਂ ਇੱਕ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਦੌਰਾਨ ਦੁਕਾਨਦਾਰਾਂ ਨੇ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲਗਾਏ। ਮਾਮਲੇ ਬਾਰੇ ਜਾਣਕਾਰੀ ਦਿੰਦੇ ਹੋਏ ਕੌਂਸਲਰ ਜਤਿਨ ਗੁਲਾਟੀ ਨੇ ਕਿਹਾ ਕਿ ਦੁਕਾਨਦਾਰਾਂ ਨੇ ਅੱਤਵਾਦੀਆਂ ਦਾ ਪੁਤਲਾ ਸਾੜਿਆ ਅਤੇ ਸਰਕਾਰ ਤੋਂ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦੀ ਮੰਗ ਕੀਤੀ ਹੈ। ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪਾਕਿਸਤਾਨ ਨੂੰ ਢੁਕਵਾਂ ਜਵਾਬ ਦੇਣ ਦੀ ਵੀ ਅਪੀਲ ਕੀਤੀ। ਇਸ ਦੇ ਨਾਲ ਹੀ ਉਹਨਾਂ ਨੇ ਪਾਕਿਸਤਾਨ ਦਾ ਬਾਈਕਾਟ ਕਰਨ ਦੀ ਵੀ ਅਪੀਲ ਕੀਤੀ ਹੈ।
ਸਾਡੇ ਇੱਥੇ ਏਰੀਆ ਦੇ ਵਿੱਚ ਸਾਰਾ ਚਰਨਜੀਤਪੁਰਾ ਮਾਰਕੀਟਸ ਵੱਲੋਂ, ਐਸੋਸੀਏਸ਼ਨਸ ਵੱਲੋਂ ਇੱਥੇ ਪ੍ਰੋਟੈਸਟ ਕੀਤਾ ਗਿਆ ਹੈਗਾ ਵਾ। ਮਾਗੋ ਸਾਹਿਬ ਦੀ, ਵੇਦ ਅੰਕਲ ਉਹਨਾਂ ਦੀ ਅਗਵਾਈ ਦੇ ਵਿੱਚ ਇੱਥੇ ਪ੍ਰੋਟੈਸਟ ਜਿਹੜਾ ਕੀਤਾ ਗਿਆ ਹੈਗਾ ਪਾਕਿਸਤਾਨ ਦੇ ਵਿਰੁੱਧ। ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲਗਾਏ ਗਏ ਨੇ ਔਰ ਪਾਕਿਸਤਾਨ ਦੇ ਨਾਅਰੇ ਮੁਰਦਾਬਾਦ ਦੇ ਲਗਾਣੇ ਬਿਲਕੁਲ ਹੀ ਠੀਕ ਲੱਗ ਹੈ ਨੇ, ਕਿਉਂਕਿ ਪਾਕਿਸਤਾਨ ਨੇ ਜੋ ਇੱਕ ਆਪਣੇ ਗੰਦੇ ਬੰਦੇ ਭੇਜ ਕੇ ਸਾਡੇ ਹਿੰਦੁਸਤਾਨ ਦੇ ਬੇਕਸੂਰ ਨਾਗਰਿਕਾਂ ਨੂੰ ਸ਼ਹਾਦਤ ਜਿਹੜੀ ਦਿੱਤੀ ਹੈਗੀ ਆ, ਉਸ ਨੂੰ ਦੇਖਦੇ ਹੋਏ ਅਸੀਂ ਲੋਕ ਇੱਥੇ ਸਭ ਇਕੱਤਰਿਤ ਹੋਏ ਹਾਂ, ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਔਰ ਆਪਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਅੱਗੇ ਇਹੀ ਅਸੀਂ ਰਿਕੁਐਸਟ ਕਰਦੇ ਹਾਂ ਕਿ ਉਹ ਪਾਕਿਸਤਾਨ ਨੂੰ ਮੂੰਹ ਤੋੜ ਜ਼ਰੂਰ ਜਵਾਬ ਦੇਣ, ਕਿ ਜਿਸ ਨਾਲ ਸਾਡੇ ਹਰ ਇੱਕ ਨਾਗਰਿਕ ਹਿੰਦੁਸਤਾਨੀ ਦੀ, ਸਾਡੇ ਹਰ ਇੱਕ ਹਿੰਦੁਸਤਾਨੀ ਨਾਗਰਿਕ ਦੀ ਆਤਮਾ ਨੂੰ ਬਿਲਕੁਲ ਸ਼ਾਂਤੀ ਮਿਲੇ, ਜਿਸ ਕਾਰਨ ਅਸੀਂ ਲੋਕ ਆਪਣੇ ਹਿੰਦੁਸਤਾਨੀ ਹੋਣ ਦਾ ਗਰਵ ਮਹਿਸੂਸ ਕਰੀਏ। ਔਰ ਮੈਂ ਪੂਰੇ ਵਿਸ਼ਵ ਦੇ ਪ੍ਰਧਾਨ ਮੰਤਰੀਆਂ ਨੂੰ ਔਰ ਪੂਰੇ ਵਿਸ਼ਵ ਦੇ ਰਾਸ਼ਟਰਪਤੀਆਂ ਨੂੰ ਹੀ ਰਿਕੁਐਸਟ ਕਰੂੰਗਾ ਕਿ ਸਭ ਇਕੱਤਰਿਤ ਹੋ ਕੇ ਪਾਕਿਸਤਾਨ ਦਾ ਬਹਿਸ਼ਕਾਰ ਕਰਨ, ਜਿਸ ਨਾਲ ਪਾਕਿਸਤਾਨ ਬਿਲਕੁਲ ਹੀ ਕੱਟ ਆਫ ਹੋ ਜਾਵੇ ਸਾਡੇ ਪੂਰੇ ਵਰਲਡ ਦੇ ਨਕਸ਼ੇ ਦੇ ਵਿੱਚੋਂ। ਬਾਈਕਾਟ ਕਰੀਏ ਸਾਰੇ ਰਲ ਮਿਲ ਕੇ, ਜਿਸ ਨਾਲ ਪਾਕਿਸਤਾਨ ਨੂੰ ਸਬਕ ਸਿਖਾ ਸਕੀਏ।
ਤੁਹਾਨੂੰ ਦੱਸ ਦਈਏ ਕਿ ਇਸ ਘਟਨਾ ਨੂੰ ਲੈ ਕੇ ਭਾਰਤੀ ਫੌਜ ਵੱਲੋਂ ਅੱਤਵਾਦੀਆਂ ਵਿਰੁੱਧ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਇਸ ਕਾਰਨ ਪੁਲਵਾਮਾ ਵਿੱਚ ਸਰਗਰਮ ਅੱਤਵਾਦੀਆਂ ਦੇ ਘਰਾਂ ਨੂੰ ਭਾਰਤੀ ਸੁਰੱਖਿਆ ਬਲਾਂ ਨੇ ਢਾਹ ਦਿੱਤਾ ਹੈ। ਇਸ ਦੇ ਨਾਲ ਹੀ ਸੀਆਰਪੀਐਫ ਟੀਮ ਅੱਤਵਾਦੀਆਂ ਦੇ ਟਿਕਾਣਿਆਂ ਨੂੰ ਤਬਾਹ ਕਰਨ ਵਿੱਚ ਰੁੱਝੀ ਹੋਈ ਹੈ। ਹੁਣ ਤੱਕ ਕਈ ਅੱਤਵਾਦੀਆਂ ਦੇ ਛੇ ਘਰ ਉਡਾ ਦਿੱਤੇ ਗਏ ਨੇ ਅਤੇ ਸ਼ੁੱਕਰਵਾਰ ਦੇਰ ਰਾਤ ਲਸ਼ਕਰ-ਏ ਤਹਿਰੀਕ ਦੇ ਅੱਤਵਾਦੀ ਅਹਿਸਾਨ ਅਹਿਮਦ ਦੇ ਘਰ ਨੂੰ ਵੀ ਇੱਕ ਧਮਾਕੇ ਵਿੱਚ ਉਡਾ ਦਿੱਤਾ ਗਿਆ। ਇਸ ਅੱਤਵਾਦੀ ਦਾ ਘਰ ਪੁਲਵਾਮਾ ਦੇ ਵਿੱਚ ਸੀ। ਇਸ ਦੌਰਾਨ ਸ਼ੁੱਕਰਵਾਰ ਅਤੇ ਸ਼ਨੀਵਾਰ ਦੀ ਵਿਚਕਾਰਲੀ ਰਾਤ ਨੂੰ ਫੌਜ ਨੇ ਦੱਖਣੀ ਕਸ਼ਮੀਰ ਦੇ ਵਿੱਚ ਅੱਤਵਾਦੀਆਂ ਦੇ ਤਿੰਨ ਘਰਾਂ ਨੂੰ ਉਡਾ ਦਿੱਤਾ ਹੈ।
ਛੇ ਅਪ੍ਰੈਲ ਨੂੰ ਪੰਜਾਬ ਦੇ ਜ਼ਿਲ੍ਹਾ ਬਟਾਲਾ ਦੇ ਪਿੰਡ ਲਾਲ ਸਿੰਘ ਵਾਲਾ ਵਿੱਚ ਪੁਲਿਸ ਸਟੇਸ਼ਨ ਤੇ ਗ੍ਰਨੇਡ ਹਮਲਾ ਕੀਤਾ ਗਿਆ। ਇਸ ਤੋਂ ਬਾਅਦ ਪੁਲਿਸ ਕੁਝ ਨੌਜਵਾਨਾਂ ਨੂੰ ਗ੍ਰਿਫਤਾਰ ਕਰਦੀ ਹੈ, ਜਿਨ੍ਹਾਂ ਵਿੱਚੋਂ ਅਠਾਰਾਂ ਸਾਲ ਦਾ ਹੈ ਜੋ ਬਦਲੇ ਦੀ ਅੱਗ ਵਿੱਚ ਉਹਨਾਂ ਨਾਲ ਜੁੜ ਜਾਂਦਾ ਹੈ।
ਕਪੂਰਥਲਾ ਦੇ ਪਿੰਡ ਲਖਨ ਕਲਾਂ ਦੇ ਸਰਪੰਚ ਕੁਲਦੀਪ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦੇ ਅਠਾਰਾਂ ਸਾਲਾ ਜਤਿੰਦਰ ਸਿੰਘ ਨੂੰ ਕੁਝ ਦਿਨ ਪਹਿਲਾਂ ਕੁਝ ਨੌਜਵਾਨਾਂ ਨੇ ਕੁੱਟਿਆ ਸੀ ਅਤੇ ਉਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਸੀ, ਜਿਸ ਤੋਂ ਬਾਅਦ ਉਹ ਬਦਲੇ ਦੀ ਅੱਗ ਨਾਲ ਸੜਨ ਲੱਗ ਪਿਆ। ਇਸ ਦੌਰਾਨ ਉਸ ਦੀ ਮੁਲਾਕਾਤ ਇੱਕ ਨੌਜਵਾਨ ਨਾਲ ਹੁੰਦੀ ਹੈ, ਜੋ ਉਸ ਨੂੰ ਬਟਾਲਾ ਪੁਲਿਸ ਸਟੇਸ਼ਨ ਤੇ ਹੱਥ ਗੋਲਾ ਸੁੱਟਣ ਲਈ ਤਿਆਰ ਕਰਦਾ ਹੈ। ਜਤਿੰਦਰ ਸਿੰਘ ਦੇ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਨਹੀਂ ਪਤਾ ਕਿ ਉਹਨਾਂ ਦਾ ਪੁੱਤਰ ਅਜਿਹੇ ਸ਼ਰਾਰਤੀ ਅਨਸਰਾਂ ਨਾਲ ਕਿਵੇਂ ਜੁੜ ਗਿਆ।
ਇਹ ਉਸ ਤੋਂ ਡਰਦਾ ਮਾਰਾ ਉਹਨਾਂ ਤੋਂ ਮਤਲਬ ਕਿ ਬਾਹਰ ਪਿੱਛੇ ਰਹਿ ਗਿਆ, ਰੁਕ ਗਿਆ। ਮੁੜ ਕੇ ਅਸੀਂ ਆਪ ਪੇਸ਼ ਕਰਾਇਆ ਸੋਲਾਂ ਤਰੀਕ ਨੂੰ।
ਹੂੰ
ਬਸ ਇੰਨਾ ਕਹਿੰਦਾ ਸੀ ਮੈਂ ਉਹਨੂੰ ਮਾਰਨਾ ਉਸ ਮੁੰਡੇ ਨੂੰ ਤੇ ਜਾਂ ਮੈਂ ਆਪ ਮਰ ਜਾਣਾ ਬਸ।
ਹੂੰ ਹੂੰ।
ਕੋਈ ਦੱਸਿਆ ਸੀ ਕਿਉਂ ਉਹਨੂੰ ਮਾਰਕੁੱਟ ਕੀਤੀ?
ਨਹੀਂ, ਇਹ ਨਹੀਂ ਦੱਸਿਆ ਹੈਗਾ।
ਤੇ
ਪੁਲਿਸ ਨੇ ਦੱਸਿਆ ਕੋਈ ਕਿ ਕਿਉਂ?
ਨਹੀਂ, ਇਹ ਨਹੀਂ ਦੱਸਿਆ ਹੈਗਾ। ਬਸ ਉਹਨਾਂ ਨੇ ਇਹ ਕਿਹਾ ਸੀ ਵੀ ਜਿਹੜਾ ਉਹਦੇ ਨਾਲ ਮੁੰਡਾ ਸਾਨੂੰ ਉਹ ਪੇ- ਉਹ ਦੱਸੋ ਕਿੱਥੇ ਆ।
ਹੂੰ।
ਉਹ ਮੁੰਡਾ ਹੈ ਹੀ ਨਹੀਂ ਸੀਗਾ। ਇੱਥੋਂ ਚਲ ਗਿਆ ਸੀਗਾ, ਸ- ਸਾਡੇ ਬੇਟੇ ਦੇ ਨਾਲ ਹੀ ਆਇਆ ਸੀਗਾ।
ਤੁਹਾਨੂੰ ਪਤਾ? ਹੂੰ
ਬਸ ਮੁੜ ਕੇ ਨਹੀਂ ਸਾਨੂੰ ਪਤਾ ਕੀ ਹੋਇਆ ਕੀ ਨਹੀਂ।
ਉਹ ਮੁੰਡਾ ਆਇਆ ਸੀ ਤੁਹਾਡੇ ਨਾਲ?
ਹਾਂਜੀ, ਉਹ ਬੇਟੇ ਮੇਰੇ ਦੇ ਨਾਲ ਹੀ ਆਇਆ ਸੀ ਬਸ।
ਇੱਥੇ ਆਇਆ ਸੀ ਤੁਹਾਡੇ?
ਹਾਂਜੀ।
ਰਿਹਾ ਵੀ ਸੀਗਾ ਕਿ?
ਹਾਂਜੀ, ਇੱਕੋ ਰਾਤ ਰਿਹਾ ਸੀ ਇੱਥੇ ਤੇ ਮੁੜ ਕੇ ਚਲ ਗਿਆ। ਮੁੜ ਕੇ ਤਾਂ ਨਹੀਂ ਸਾਨੂੰ ਪਤਾ ਕੀ ਹੋਇਆ। ਮੁੜ ਕੇ ਪੁਲਿਸ ਜਦੋਂ ਆਈ ਸਾਡੇ ਘਰ, ਸਾਨੂੰ ਉਹਨਾਂ ਨੇ ਇਹ ਕਿਹਾ ਸੀ ਵੀ ਸਾਨੂੰ ਉਹ ਬ- ਮੁੰਡਾ ਦੂਸਰਾ ਚਾਹੀਦਾ ਆ।
ਤੇ ਤੁਸੀਂ ਪੁੱਛਿਆ ਸੀ ਬੇਟੇ ਨੂੰ ਕਿ ਮੁੰਡਾ ਕੌਣ ਹੈ?
ਹੂੰ
ਹਾਂਜੀ, ਪੁੱਛਿਆ ਸੀਗਾ। ਕਹਿੰਦਾ ਮੰਮੀ ਇਦਾਂ ਹੀ ਆ ਮੁੰਡਾ ਬਸ। ਮੁੜ ਕੇ ਨਾਲ ਹੀ ਫਿਰ ਅਸੀਂ ਪੇਸ਼ ਕਰਾਤਾ ਸੀ। ਸਾਡੇ ਕੋਲ ਬੈਠਾ ਹੀ ਨਹੀਂ ਮੁੰਡਾ। ਬਸ ਉਹਨੇ ਇਹ ਕਿਹਾ ਸੀ ਮੈਂ ਮੁੰਡੇ ਨੂੰ ਮਾਰਨਾ ਤੇ ਜਾਂ ਮੈਂ ਆਪ ਮਰ ਜਾਣਾ ਬਸ।
ਹੂੰ ਹੂੰ।
ਪਤਾ ਨਹੀਂ ਇੰਨਾ ਆ ਵੀ ਇੰਸਟਾਗ੍ਰਾਮ ਤੇ ਗੱਲ ਹੋਈ, ਉਹ ਮੁੰਡੇ ਨੇ ਕਿਤੇ ਵੀਡੀਓ ਪਾਈ ਸੀਗੀ ਕਿਸੇ ਨੇ ਤੇ ਉਹ ਵੀਡੀਓ ਵਾਇਰਲ ਹੋ ਗਈ ਤੇ ਉਹ ਮੇਰੇ ਮੁੰਡੇ ਨੂੰ ਕਹਿੰਦਾ ਵੀ ਤੈਨੂੰ ਇਹ ਕੌਣ ਮਾਰਦੇ, ਤੇਰੀ ਵੀਡੀਓ? ਕਹਿੰਦਾ ਹਾਂ ਮੰਮੀ, ਮੇਰੀ ਵੀਡੀਓ ਹੈ। ਬਸ ਉਹ ਮੁੰਡਿਆਂ ਨੇ ਆਪਣੇ ਝਾਂਸੇ 'ਚ ਇਹਨੂੰ ਲੈ ਲਿਆ ਵਾ। ਪਤਾ ਨਹੀਂ ਉਹਨਾਂ ਨੇ ਕੀ ਕਿਹਾ ਕੀ ਨਹੀਂ ਕਿਹਾ।
ਹੁਣ ਜਤਿੰਦਰ ਦੇ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਪੁੱਤਰ ਨੂੰ ਜਲਦੀ ਤੋਂ ਜਲਦੀ ਰਿਹਾ ਕੀਤਾ ਜਾਣਾ ਚਾਹੀਦਾ ਹੈ ਅਤੇ ਉਹਨਾਂ ਲੋਕਾਂ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਜਿਨ੍ਹਾਂ ਨੇ ਉਹਨਾਂ ਦੇ ਪੁੱਤਰ ਨੂੰ ਕੁੱਟਿਆ ਸੀ, ਜਿਸ ਕਾਰਨ ਉਹ ਅਜਿਹਾ ਕਦਮ ਚੁੱਕਣ ਨੂੰ ਮਜਬੂਰ ਹੋਇਆ।
ਪੰਜਾਬ ਨਿਊਜ਼ ਬੁਲੇਟਿਨ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।